ਆਪਣੇ ਹੀ ਮਾਤਾ ਪਿਤਾ ਤੋਂ ਪਰੇਸ਼ਾਨ ਹੋ ਕੇ ਜਵਾਨ ਮੁੰਡੇ ਨੇ ਭੱਜ ਕੇ ਕਰਵਾ ਲਿਆ ਆਪਣੀ ਹੀ ਤਾਈ ਦੇ ਨਾਲ ਵਿਆਹ। ਆਖਿਰਕਾਰ ਇਹੋ ਜਿਹਾ ਹੋਸ਼ ਉਡਾਉਣ ਵਾਲਾ ਕਦਮ ਕਿਉਂ ਚੁੱਕਿਆ ਜਵਾਨ ਮੁੰਡੇ ਨੇ? ਇਹੋ ਜਿਹਾ ਕੀ ਕਰ ਦਿੱਤਾ ਸੀ ਉਸਦੇ ਮਾਤਾ ਪਿਤਾ ਨੇ? ਦੱਸਾਂਗੇ ਜੀ ਪੂਰੀ ਵੀਡੀਓ ਦੇ ਵਿੱਚ। ਦਿਲ ਨੂੰ ਛੂਹ ਲੈਣ ਵਾਲੀ, ਭਾਵੁਕ ਕਰ ਦੇਣ ਵਾਲੀ, ਹੈਰਾਨ ਕਰ ਦੇਣ ਵਾਲੀ ਕਹਾਣੀ ਅੱਜ ਤੁਹਾਡੇ ਲਈ ਲੈ ਕੇ ਆਏ ਹਾਂ। ਬਣੇ ਰਹੋ ਜੀ ਵੀਡੀਓ ਦੇ ਅੰਤ ਤੱਕ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜਸਪ੍ਰੀਤ ਅੱਜ ਆਪਣੇ ਮਾਤਾ ਪਿਤਾ ਤੋਂ ਰੁੱਸ ਕੇ ਦੁਬਾਰਾ ਆਪਣੀ ਤਾਈ ਵਾਲੇ ਚੁਬਾਰੇ ਦੇ ਵਿੱਚ ਆ ਕੇ ਬੈਠਾ ਹੈ। ਆਪਣੀ ਤਾਈ ਦੇ ਪੈਰਾਂ ਦੇ ਵਿੱਚ ਬੈਠ ਕੇ ਨਾਲ ਤਾਂ ਲੱਤਾਂ ਘੁੱਟ ਰਿਹਾ ਹੈ, ਨਾਲੇ ਗੱਲਾਂ ਕਰ ਰਿਹਾ ਹੈ। ਤਾਈ ਆਖਦੀ ਹੈ, ਵੇ ਜਸਪ੍ਰੀਤ, ਵਾਰ-ਵਾਰ ਕਿਉਂ ਆਪਣੇ ਮਾਤਾ ਪਿਤਾ ਤੋਂ ਰੁੱਸ ਕੇ ਇੱਥੇ ਆ ਜਾਣਾ ਹੈ? ਆਖਿਰਕਾਰ ਤੂੰ ਉਹਨਾਂ ਨਾਲ ਬਣਾ ਕੇ ਕਿਉਂ ਨਹੀਂ ਰੱਖਦਾ? ਆਖਿਰਕਾਰ ਹੈ ਤਾਂ ਤੇਰੇ ਮਾਤਾ ਪਿਤਾ। ਇਹੋ ਜਿਹਾ ਅੱਜ ਕੀ ਆਖ ਦਿੱਤਾ ਹੈ ਦੁਬਾਰਾ? ਮੈਂ ਸਮਝਾਵਾਂਗੀ ਆਪਣੇ ਦਿਓਰ ਨੂੰ, ਆਪਣੀ ਦਰਾਣੀ ਨੂੰ, ਕਿਉਂ ਆਖਦੇ ਹਨ ਤੈਨੂੰ। ਮੈਂ ਉਹਨਾਂ ਦੇ ਨਾਲ ਸਿੱਧੀ ਹੋਵਾਂਗੀ, ਤੇਰੀ ਵਾਪਸ ਤੋਂ ਸੁਲ੍ਹਾ ਕਰਾਵਾਂਗੀ। ਲੇਕਿਨ ਪਹਿਲਾਂ ਦੱਸ ਕੀ ਹੋਇਆ ਹੈ, ਸੱਚੀ ਸੱਚੀ ਦੱਸੀਂ, ਝੂਠ ਨਾ ਬੋਲੀਂ। ਅੱਗੋਂ ਜਸਪ੍ਰੀਤ ਆਪਣੀ ਤਾਈ ਨੂੰ ਆਖਦਾ ਹੈ, ਤਾਈ ਜੀ ਕੀ ਦੱਸਾਂ, ਅੱਜ ਫਿਰ ਉਹਨਾਂ ਨੇ ਮੇਰੇ ਨਾਲ ਝਗੜਾ ਕੀਤਾ। ਆਖਦੇ ਹਨ ਵੀ ਬੀਟੈਕ ਦੇ ਵਿੱਚ ਕੀ ਰੱਖਿਆ ਹੈ, ਮੇਰੀ ਬੀਟੈਕ ਦੂਜੇ ਸਾਲ ਦੇ ਵਿੱਚ ਛਡਾਉਣ ਨੂੰ ਫਿਰਦੇ ਹਨ। ਉਹ ਮੈਨੂੰ ਆਪਣੀ ਜੋ ਡੈਰੀ ਹਨ ਉਸ ਦੇ ਵਿੱਚ ਬਿਠਾਉਣਾ ਚਾਹੁੰਦੇ ਹਨ। ਆਖਦੇ ਹਨ ਵੀ ਜੇਕਰ ਪੜ੍ਹਾਈ ਕਰ ਲਏਗਾ, ਬੈਠਣਾ ਤਾਂ ਡੈਰੀ ਦੇ ਵਿੱਚ ਹੀ ਹੈ, ਨਾਲੇ ਤੇਰੀ ਦੋ ਸਾਲਾਂ ਦੀ ਫੀਸ ਦੇ ਨਾਲ ਵਧੀਆ ਚਾਰ ਤੋਂ ਪੰਜ ਮੱਝਾਂ ਆ ਜਾਣਗੀਆਂ ਅਤੇ ਇੰਨੇ ਦੇ ਨਾਲ ਵਧੀਆ ਆਪਣੀ ਕਮਾਈ ਹੋਵੇਗੀ। ਕੀ ਲੈਣਾ ਹੈ ਐਸੀ ਡਿਗਰੀ ਤੋਂ ਜੋ ਤੇਰੇ ਕੰਮ ਨਾ ਆਵੇ? ਮੈਨੂੰ ਵਾਰ-ਵਾਰ ਨਿਕੰਮਾ ਆਖਦੇ ਹਨ। ਜਦੋਂ ਵੀ ਘਰੇ ਵੜਦਾ ਹਾਂ, ਵਾਰ-ਵਾਰ ਮੇਰੇ ਸਿਰ ਤਾਨੇ ਮਿਹਣੇ ਮਾਰਦੇ ਹਨ ਵੀ ਤੂੰ ਕਮਾਉਣ ਨਹੀਂ ਲੱਗਿਆ, ਹੋਰ ਨਹੀਂ ਤਾਂ ਘੱਟੋ ਘੱਟ ਘਰ ਦੀ ਜੋ ਡੈਰੀ ਹੈ ਉਸ ਦੇ ਉੱਪਰ ਹੀ ਬੈਠ ਜਾਇਆ ਕਰ, ਘਰ ਦਾ ਫਾਰਮ ਸੰਭਾਲ ਲੈ, ਮੱਝਾਂ ਨੂੰ ਪੱਠੇ ਪਾਇਆ, ਉਹਨਾਂ ਦੀ ਦੇਖਭਾਲ ਕਰ, ਕਦੋਂ ਸਿੱਖੇਂਗਾ, ਕਦੋਂ ਹੋਵੇਂਗਾ ਸਿਆਣਾ? ਵਾਰ-ਵਾਰ ਮੈਨੂੰ ਤੰਗ ਪਰੇਸ਼ਾਨ ਕਰਦੇ ਹਨ। ਕਿੰਨੀ ਵਾਰ ਆਖਿਆ ਹੈ ਉਹਨਾਂ ਨੂੰ ਵੀ ਮੈਂ ਇਹ ਘਰ ਦਾ ਕੰਮ ਨਹੀਂ ਕਰਨਾ ਚਾਹੁੰਦਾ, ਇਸ ਦੇ ਵਿੱਚ ਮੇਰੀ ਕੋਈ ਵੀ ਰੁਚੀ ਨਹੀਂ ਹੈ, ਮੈਂ ਅੱਗੇ ਵਧਣਾ ਚਾਹੁੰਦਾ ਹਾਂ, ਇੰਜੀਨੀਅਰ ਬਣਨਾ ਹੈ, ਮੈਨੂੰ ਵੱਡੀਆਂ ਮਲਟੀਨੈਸ਼ਨਲ ਕੰਪਨੀਆਂ ਦੇ ਵਿੱਚ ਜੌਬ ਕਰਨੀ ਹੈ, ਨੌਕਰੀ ਕਰਨੀ ਹੈ ਮੈਂ। ਕਿਉਂ ਨਹੀਂ ਸਮਝਦੇ ਹੋ ਮੇਰੀ ਗੱਲ? ਹਮੇਸ਼ਾ ਇਗਨੋਰ ਕਰਦੇ ਹਨ। ਉੱਤੋਂ ਆਤੋਂ ਜਦੋਂ ਅੱਜ ਮੇਰੀ ਸਵੇਰੇ ਸਵੇਰੇ ਮਾਤਾ ਨਾਲ ਇਸ ਗੱਲ ਤੇ ਬਹਿਸ ਹੋ ਗਈ, ਉਹ ਮੇਰਾ ਵਿਆਹ ਕਰਨਾ ਚਾਹੁੰਦੇ ਹਨ, ਉਹ ਵੀ ਸਿਰਫ ਇੱਕ ਮਹੀਨੇ ਬਾਅਦ। ਭਲਾ ਇੰਨੀ ਕੀ ਕਾਹਲੀ ਹੈ ਫਾਹਾ ਵੱਢਣ ਨੂੰ? ਹਜੇ ਕਿਹੜਾ ਮੇਰਾ ਉਮਰ ਟੱਪ ਚੱਲੀ ਹੈ? ਚੰਗੀ ਜ਼ਮੀਨ ਹੈ ਮੇਰੇ ਕੋਲ, ਚੰਗੀ ਜਾਇਦਾਦ ਹੈ, ਕੀ ਕਮੀ ਹੈ? ਸੋਹਣਾ ਸੁਨੱਖਾ ਮੁੰਡਾ ਹਾਂ, ਮੇਰੇ ਨਾਲ ਕੌਣ ਨਹੀਂ ਭਲਾ ਵਿਆਹ ਕਰਨਾ ਚਾਹੁੰਦੀ? ਇਸ ਤਰ੍ਹਾਂ ਦੇ ਗੱਲਾਂ ਕਰ ਰਹੇ ਹਨ ਅਤੇ ਵਿਆਹ ਕਰਾਉਣ ਨੂੰ ਫਿਰਦੇ ਹਨ ਮੇਰਾ। ਅੱਗੋਂ ਤਾਈ ਆਖਦੀ ਹੈ, ਹਾਂ ਗੱਲ ਤਾਂ ਤੇਰੀ ਸਹੀ ਹੈ, ਕੀ ਕਾਹਲ ਹੈ ਜੀ, ਤੇਰੀ ਡਿਗਰੀ ਪੂਰੀ ਹੋ ਜਾਣ ਦੇ, ਨਾਲ ਮੁੰਡਾ ਜੇਕਰ ਇੰਜੀਨੀਅਰ ਬਣ ਗਿਆ ਤਾਂ ਫਿਰ ਫਾਇਦਾ ਤਾਂ ਉਹਨਾਂ ਨੂੰ ਵੀ ਹੋਵੇਗਾ। ਤੂੰ ਕਿਹੜਾ ਸਾਰੀ ਕਮਾਈ ਆਪਣੇ ਤੇ ਖਰਚ ਕਰਨੀ ਹੈ, ਉਹਨਾਂ ਨੂੰ ਵੀ ਤਾਂ ਕੁਝ ਦੇਵੇਂਗਾ, ਉਹਨਾਂ ਦਾ ਵੀ ਤਾਂ ਕਾਰੋਬਾਰ ਅੱਗੇ ਵਧੇਗਾ। ਬਾਕੀ ਰਹੀ ਕਾਰੋਬਾਰ ਦੀ ਗੱਲ, ਇਹ ਤਾਂ ਆਪਣੀ ਇੱਛਾ ਹੈ, ਮਨ ਜਿੱਥੇ ਚਾਹੁੰਦਾ ਹੈ ਉਹ ਕਾਰੋਬਾਰ ਬੰਦੇ ਨੂੰ ਕਰਨਾ ਚਾਹੀਦਾ ਹੈ। ਚਲੋ ਜੀ, ਇਹ ਗੱਲਾਂ ਤਾਈ ਅਤੇ ਜਸਪ੍ਰੀਤ ਦੇ ਵਿੱਚ ਹੋ ਰਹੀਆਂ ਹਨ। ਕਾਫੀ ਘੰਟਿਆਂ ਬਾਅਦ ਜਸਪ੍ਰੀਤ ਆਪਣੀ ਤਾਈ ਦੇ ਚੁਬਾਰੇ ਬੈਠਾ ਰਹਿੰਦਾ ਹੈ। ਥੱਲੋਂ ਤਾਇਆ ਆ ਜਾਂਦਾ ਹੈ ਵਾਪਸ। ਅੱਜ ਜਸਪ੍ਰੀਤ ਨੂੰ ਉੱਪਰ ਦੇਖ ਕੇ ਅੱਗ ਬਬੂਲਾ ਹੋ ਗਿਆ ਹੈ। ਮੈਂ ਤੈਨੂੰ ਕਿੰਨੀ ਵਾਰ ਆਖਿਆ ਹੈ, ਜਸਪ੍ਰੀਤ ਨੂੰ ਇਸ ਤਰ੍ਹਾਂ ਇਕੱਲੇ ਆਪਣੇ ਨਾਲ ਕਮਰੇ ਵਿੱਚ ਨਾ ਬਿਠਾਇਆ ਕਰ, ਜਵਾਨ ਮੁੰਡਾ ਹੈ, ਇਸ ਨੂੰ ਇੱਥੋਂ ਬਾਹਰ ਭਜਾ। ਜਸਪ੍ਰੀਤ ਇਹ ਸਭ ਕੁਝ ਸੁਣ ਰਿਹਾ ਹੈ, ਉਸ ਨੂੰ ਬਰਦਾਸ਼ਤ ਨਹੀਂ ਹੋ ਰਿਹਾ। ਤਾਇਆ ਅੱਜ ਫਿਰ ਸ਼ਰਾਬ ਪੀ ਕੇ ਆਇਆ ਹੈ। ਦਾਰੂ ਦੇ ਨਸ਼ੇ ਦੇ ਵਿੱਚ ਆ ਕੇ ਤਾਈ ਨੂੰ ਕੁੱਟਣਾ ਮਾਰਨਾ ਸ਼ੁਰੂ ਕਰ ਦਿੰਦਾ ਹੈ। ਵਾਪਸ ਰੋਂਦੀ ਕੁਰਲਾਉਂਦੀ ਤਾਈ ਘੰਟੇ ਕੁ ਬਾਅਦ ਕਮਰੇ ਤੋਂ ਬਾਹਰ ਆ ਕੇ ਥੱਲੇ ਪੌੜੀਆਂ ਤੇ ਵਾਪਸ ਜਸਪ੍ਰੀਤ ਨਾਲ ਬੈਠ ਜਾਂਦੀ ਹੈ। ਪਹਿਲਾਂ ਜਸਪ੍ਰੀਤ ਆਪਣੇ ਦੁੱਖ ਸੁਣਾ ਰਿਹਾ ਸੀ, ਹੁਣ ਤਾਈ ਆਪਣੇ ਦੁੱਖ ਸੁਣਾਉਣ ਲੱਗ ਜਾਂਦੀ ਹੈ। ਕੀ ਦੱਸਾਂ, ਮੇਰੇ ਨਾਲ ਦੇਖ ਲੈ ਆਹ ਕੁਝ ਹੋ ਰਿਹਾ ਹੈ। ਜਸਪ੍ਰੀਤ ਵੀ ਵਿਚਾਰਾ ਦੁਖੀ ਹੈ, ਇੱਕੋ ਇੱਕ ਹੈ ਜੋ ਮੇਰੇ ਦਿਲ ਦੇ ਕਰੀਬ ਹੈ, ਅੱਜ ਉਹ ਵੀ ਵਿਚਾਰੀ ਦੁਖੀ ਹੈ। ਰੋਜ਼ ਤਾਇਆ ਜਿਹੜਾ ਹੈ ਉਸ ਨਾਲ ਬੇਰੁਖੀ ਕਰਦਾ ਹੈ। ਕਿੰਨੇ ਸਾਲ ਹੋ ਗਏ ਉਸ ਨੂੰ ਇਸ ਘਰ ਦੇ ਵਿੱਚ ਆਈ ਨੂੰ, ਹਜੇ ਵੀ ਸਿਰਫ ਉਸ ਨੂੰ ਆਪਣੀ ਬਹੂ ਸਮਝਦਾ ਹੈ। ਨਾ ਕਿਸੇ ਦੀ ਤਾਈ, ਨਾ ਕਿਸੇ ਦੀ ਜਠਾਣੀ ਅਤੇ ਨਾ ਹੀ ਕਿਸੇ ਦੀ ਭਾਬੀ, ਬਸ ਆਪਣੀ ਪਤਨੀ ਬਣਾ ਕੇ ਰੱਖਣਾ ਚਾਹੁੰਦਾ ਹੈ ਅਤੇ ਭੋਰਾ ਵੀ ਬਾਹਰ ਨਹੀਂ ਨਿਕਲਣ ਦਿੰਦਾ। ਇੱਥੋਂ ਤੱਕ ਕਿ ਹਮੇਸ਼ਾ ਸ਼ੱਕ ਕਰਦਾ ਰਹਿੰਦਾ ਹੈ। ਫਿਰ ਕੀ ਹੋਇਆ ਭਲਾ, ਤਾਈ ਜਿਹੜੀ ਹੈ ਉਸ ਨਾਲੋਂ ਕਾਫੀ ਜਵਾਨ ਹੈ, ਕਾਫੀ ਖੂਬਸੂਰਤ ਹੈ, ਲੇਕਿਨ ਚਲੋ ਜਿਵੇਂ ਵੀ ਹੈ ਠੀਕ ਹੈ। ਉੱਥੇ ਗੱਲਾਂ ਬਾਤਾਂ ਕਰਦੇ ਹਨ। ਰਾਤ ਕਾਫੀ ਹੋ ਚੁੱਕੀ ਹੈ। ਤਾਈ ਆਪਣੇ ਚੁੱਲ੍ਹਾ ਚੌਕੇ ਵਿੱਚ ਵੜ ਜਾਂਦੀ ਹੈ ਵੀ ਮੈਨੂੰ ਲੇਟ ਹੋ ਰਿਹਾ ਹੈ ਜਸਪ੍ਰੀਤ, ਚਲੋ ਬਾਅਦ ਦੇ ਵਿੱਚ ਆਪਾਂ ਗੱਲਾਂ ਕਰਾਂਗੇ। ਜਸਪ੍ਰੀਤ ਜਿਹੜਾ ਹੈ ਆਪਣੇ ਘਰ ਆ ਜਾਂਦਾ ਹੈ। ਇਧਰੋਂ ਘਰੇ ਆ ਕੇ ਵਾਪਸ ਉਸ ਦਾ ਕਲੇਸ਼ ਜਿਹੜਾ ਹੈ ਘਰਦਿਆਂ ਨਾਲ ਵਾਪਸ ਹੋਣ ਲੱਗ ਜਾਂਦਾ ਹੈ। ਉਹ ਤੋਂ ਰੁੱਸ ਜਾਂਦਾ ਹੈ, ਆਪਣੇ ਕਿਸੇ ਦੋਸਤ ਦੇ ਨਾਲ ਉਸ ਦੇ ਕਮਰੇ ਦੇ ਵਿੱਚ ਚਲਾ ਜਾਂਦਾ ਹੈ। ਉੱਥੇ ਉਸ ਨਾਲ ਗੱਲਾਂ ਬਾਤਾਂ ਕਰਦਾ ਹੈ ਵੀ ਮੈਂ ਕੀ ਕਰਾਂ, ਮਹੀਨੇ ਬਾਅਦ ਇਹਨਾਂ ਨੇ ਮੇਰਾ ਵਿਆਹ ਕਰ ਦੇਣਾ ਹੈ, ਬਾਅਦ ਦੇ ਵਿੱਚ ਤਾਂ ਡਿਗਰੀ ਕਿੱਥੇ ਭਲਾ ਹੋਣੀ ਹੈ, ਬਾਅਦ ਦੇ ਵਿੱਚ ਤਾਂ ਮੈਂ ਐਵੇਂ ਰੁਲ ਜਾਵਾਂਗਾ, ਕਿੱਥੇ ਮੇਰੀ ਪੜ੍ਹਾਈ ਹੋਣੀ ਹੈ, ਸਾਰਾ ਕੁਝ ਐਵੇਂ ਰੁਲ ਜਾਵੇਗਾ। ਸਾਰੀਆਂ ਗੱਲਾਂ ਆਪਣੇ ਦੋਸਤ ਨੂੰ ਦੱਸ ਰਿਹਾ ਹੈ। ਅੱਗੋਂ ਦੋਸਤ ਸਾਰਾ ਕੁਝ ਸੁਣ ਰਿਹਾ ਹੈ। ਅੱਗੋਂ ਆਖਦਾ ਹੈ ਵੀ ਤੇਰੀ ਤਾਈ ਜਿਹੜੀ ਹੈ ਕਿੰਨੀ ਚੰਗੀ ਹੈ, ਹਲੇ ਸਿਰਫ ਪੈਂਤੀ ਕੁ ਸਾਲ ਦੀ ਹੈ, ਪਤਾ ਨਹੀਂ ਕੀ ਸੋਚਿਆ ਉਸਦੇ ਮਾਤਾ ਪਿਤਾ ਨੇ ਤੇਰੇ ਪਚਵੰਜਾ ਤੋਂ ਸੱਠ ਸਾਲ ਦੇ ਤਾਏ ਨਾਲ ਲੜ ਲਾ ਦਿੱਤੀ, ਕੀ ਸੋਚਿਆ ਸੀ ਪਤਾ ਨਹੀਂ, ਇੰਨਾ ਪੈਸੇ ਨੂੰ ਕਿ ਚੱਟਣਾ ਹੈ। ਭਲਾ ਇਹੋ ਜਿਹਾ ਕੀ ਹੋ ਗਿਆ ਸੀ, ਦਸ ਸਾਲ ਪਹਿਲਾਂ ਤੇਰੀ ਤਾਈ ਦੇ ਘਰਦਿਆਂ ਦੀ ਮੱਤ ਮਾਰੀ ਗਈ ਸੀ। ਚਲੋ ਕੋਈ ਗੱਲ ਨਹੀਂ, ਹਜੇ ਵੀ ਉਸ ਦੀ ਜਵਾਨੀ ਕਿਧਰ ਨਹੀਂ ਗਈ ਹੈ, ਹਜੇ ਵੀ ਕਾਫੀ ਖੂਬਸੂਰਤ ਦਿਖਦੀ ਹੈ, ਹਜੇ ਵੀ ਬੜੀ ਦਿਲ ਨੂੰ ਮੋਹਣ ਵਾਲੀ ਹੈ ਅਤੇ ਕਿੰਨੀ ਚੰਗੀ ਹੈ, ਹਮੇਸ਼ਾ ਤੇਰਾ ਧਿਆਨ ਰੱਖਦੀ ਹੈ। ਤੇਰਾ ਵੀ ਵਿਆਹ ਜਿਹੜਾ ਹੈ ਇਹੋ ਜਿਹੀ ਕੁੜੀ ਨਾਲ ਹੋ ਜਾਵੇ, ਇਹੋ ਜਿਹੀ ਲੜਕੀ ਤੇਰੀ ਜ਼ਿੰਦਗੀ ਦੇ ਵਿੱਚ ਆ ਜਾਵੇ, ਸ਼ਾਇਦ ਤੇਰਾ ਕੁਝ ਬਣ ਸਕਦਾ ਹੈ, ਸ਼ਾਇਦ ਤੇਰਾ ਕੁਝ ਸੰਵਰ ਸਕਦਾ ਹੈ। ਚਲੋ ਉੱਥੋਂ ਗੱਲਾਂ ਬਾਤਾਂ ਕਰਕੇ ਦੇਰ ਰਾਤ ਆਪਣੇ ਘਰ ਆ ਜਾਂਦਾ ਹੈ। ਚੁੱਪਚਾਪ ਆਪਣੇ ਕਮਰੇ ਦੇ ਵਿੱਚ ਚਲਾ ਜਾਂਦਾ ਹੈ ਅਤੇ ਉੱਥੇ ਸੌਣ ਦੀ ਕੋਸ਼ਿਸ਼ ਕਰਦਾ ਹੈ। ਲੇਕਿਨ ਇੱਕ ਗੱਲ ਉਸਦੇ ਦਿਮਾਗ ਦੇ ਵਿੱਚ ਹਮੇਸ਼ਾ ਤੋਂ ਘੁੰਮ ਰਹੀ ਹੈ ਵੀ ਉਸਦੇ ਦੋਸਤ ਨੇ ਕਿਹਾ ਹੈ ਵੀ ਜੇਕਰ ਤੇਰੀ ਤਾਈ ਵਰਗੀ ਕੋਈ ਲੜਕੀ ਤੇਰੀ ਜ਼ਿੰਦਗੀ ਦੇ ਵਿੱਚ ਆ ਗਈ ਤਾਂ ਸ਼ਾਇਦ ਤੇਰਾ ਕੁਝ ਬਣ ਸਕਦਾ ਹੈ, ਤੇਰੀ ਜ਼ਿੰਦਗੀ ਸੰਵਰ ਸਕਦੀ ਹੈ। ਲੇਕਿਨ ਫਿਰ ਉਹੀ ਗੱਲ ਵੀ ਤਾਈ ਵਰਗੀ ਕੁੜੀ ਤਾਂ ਸ਼ਾਇਦ ਤਾਈ ਹੈ, ਲੇਕਿਨ ਇਹ ਕਿਵੇਂ ਹੋ ਸਕਦਾ ਹੈ, ਉਹ ਤਾਂ ਰਿਸ਼ਤੇ ਦੇ ਵਿੱਚ ਮੇਰੀ ਮਾਂ ਦੀ ਥਾਂ ਤੇ ਹੈ। ਨਹੀਂ ਨਹੀਂ, ਇਹ ਕੁਝ ਨਹੀਂ ਹੋ ਸਕਦਾ। ਫਿਰ ਆਪਣੇ ਮਨ ਨੂੰ ਵਿਰਾਮ ਦਿੰਦਾ ਹੈ ਅਤੇ ਚਲੋ ਰੱਬ ਦਾ ਨਾਂ ਲੈ ਕੇ ਸੌ ਜਾਂਦਾ ਹੈ।
ਸਵੇਰੇ ਉੱਠਦਾ ਹੈ, ਸਵੇਰੇ ਉਹੀ ਕਾਟੋ ਕਲੇਸ਼, ਉਹੀ ਸਭ ਕੁਝ, ਆਪਣੇ ਕਾਲਜ ਨੂੰ ਜਾਣ ਵਾਸਤੇ ਤਿਆਰ ਹੋ ਰਿਹਾ ਸੀ। ਇਧਰੋਂ ਪਿਤਾ ਜਿਹੜਾ ਹੈ ਉਸਦੇ ਮੋਟਰਸਾਈਕਲ ਦੀ ਚਾਬੀ ਖੋਹ ਲੈਂਦਾ ਹੈ। ਮਾਤਾ ਧੱਕੇ ਨਾਲ ਉਸਦੇ ਹੱਥ ਦੇ ਵਿੱਚ ਮੱਝਾਂ ਦਾ ਟੋਕਰਾ ਫੜਾ ਦਿੰਦੀ ਹੈ, ਲੈ ਚੱਕ, ਮੱਝਾਂ ਨੂੰ ਪੱਠੇ ਪਾ ਆ। ਅੱਗੋਂ ਰੋ ਪੈਂਦਾ ਹੈ, ਮੈਂ ਕਿੰਨੀ ਵਾਰ ਕਿਹਾ ਤੁਹਾਨੂੰ, ਮੈਂ ਇਹ ਕੰਮ ਹਜੇ ਨਹੀਂ ਸ਼ੁਰੂ ਕਰਨਾ, ਭਲਾ ਬਹੁਤ ਸਮਾਂ ਪਿਆ ਹੈ, ਮੈਂ ਆਪੇ ਕੰਮ ਕਰ ਲੂੰਗਾ, ਆਪੇ ਸਭ ਕੁਝ ਸਿੱਖ ਲੂੰਗਾ। ਲੋਕਾਂ ਦੇ ਮਾਤਾ ਪਿਤਾ ਆਪਣੇ ਬੱਚਿਆਂ ਨੂੰ ਕਿੰਨਾ ਪੜ੍ਹਾਉਣਾ ਚਾਹੁੰਦੇ ਹਨ, ਕਿੰਨਾ ਕੁਝ ਕਰਨਾ ਚਾਹੁੰਦੇ ਹਨ। ਇੱਕ ਤੁਸੀਂ ਹੋ ਵੀ ਮੇਰੀ ਬਿਲਕੁਲ ਨਹੀਂ ਸੁਣਦੇ। ਮੇਰੀ ਇੱਕ ਗੱਲ ਵੀ ਅੱਜ ਤੱਕ ਤੁਸੀਂ ਕਦੇ ਮੰਨੀ ਹੈ? ਮੈਂ ਆਪਣੇ ਧੱਕੇ ਨਾਲ ਬੀਟੈਕ ਦੇ ਵਿੱਚ ਆਪਣੇ ਦਮ ਤੇ ਐਡਮਿਸ਼ਨ ਕਰਾਇਆ। ਮੈਂ ਚੇਨਈ ਜਾਣਾ ਚਾਹੁੰਦਾ ਸੀ, ਕਿੰਨੀ ਵੱਡੀ ਯੂਨੀਵਰਸਿਟੀ ਦੇ ਵਿੱਚ ਮੈਨੂੰ ਐਡਮਿਸ਼ਨ ਮਿਲ ਰਿਹਾ ਸੀ, ਤੁਸੀਂ ਨਹੀਂ ਜਾਣ ਦਿੱਤਾ। ਤੁਹਾਡੇ ਦਬਾਅ ਹੇਠ ਮੈਂ ਇੱਥੇ ਨਜ਼ਦੀਕ ਐਡਮਿਸ਼ਨ ਲਿਆ, ਇੱਥੇ ਗੰਦੇ ਜਿਹੇ ਕਾਲਜ ਦੇ ਵਿੱਚ ਪੜ੍ਹੀ ਜਾਂਦਾ ਹਾਂ। ਇੱਥੇ ਵੀ ਫਸਟ ਈਅਰ ਦੇ ਵਿੱਚ ਸਾਰੇ ਕਾਲਜ ਦੇ ਵਿੱਚੋਂ ਸਭ ਤੋਂ ਵੱਧ ਨੰਬਰ ਲੈ ਕੇ ਆਇਆ ਹਾਂ। ਦੂਜੇ ਸਾਲ ਦੇ ਵਿੱਚ ਮੈਂ ਸਭ ਤੋਂ ਵੱਧ ਨੰਬਰ ਲੈ ਕੇ ਆਣੇ ਹਨ, ਇਹ ਭਰੋਸਾ ਤੁਹਾਨੂੰ ਦਿਵਾਨਾ ਹਾਂ। ਕਿਉਂ ਤੁਸੀਂ ਮੇਰੇ ਮਗਰ ਪਏ ਹੋ? ਮੈਨੂੰ ਪੜ੍ਹਨ ਦਿਓ, ਹਾਲੇ ਮੇਰੇ ਵਿਆਹ ਦੀ ਉਮਰ ਨਹੀਂ ਹੈ। ਤੁਸੀਂ ਰਿਸ਼ਤਾ ਪੱਕਾ ਕਰ ਦਿੱਤਾ ਹੈ, ਧੱਕੇ ਨਾਲ ਮੇਰਾ ਸ਼ਗਨ ਪਾ ਦਿੱਤਾ ਹੈ, ਹੁਣ ਤਾਂ ਬਸ ਵਿਆਹ ਹੋਣਾ ਹੀ ਹੈ। ਹੁਣ ਤੁਸੀਂ ਮੈਨੂੰ ਪੱਠਿਆਂ ਤੇ ਲਾਉਣਾ ਚਾਹੁੰਦੇ ਹੋ? ਕਿਉਂ ਮੇਰੇ ਜਾਨ ਦੇ ਦੁਸ਼ਮਣ ਬਣੇ ਹੋ? ਅੱਕ ਜਾਂਦਾ ਹੈ, ਆਪਣੀਆਂ ਕਿਤਾਬਾਂ ਚੱਕ ਕੇ ਅੱਡੇ ਤੇ ਆ ਜਾਂਦਾ ਹੈ, ਬੱਸ ਪਕੜ ਕੇ ਆਪਣੇ ਕਾਲਜ ਚਲਾ ਜਾਂਦਾ ਹੈ। ਚਲੋ ਸ਼ਾਮ ਨੂੰ ਘਰੇ ਆਇਆ। ਸ਼ਾਮ ਨੂੰ ਘਰੇ ਆ ਕੇ ਜਦੋਂ ਦੇਖਿਆ ਵੀ ਸਾਰਿਆਂ ਨੇ ਮੂੰਹ ਸੁਜਾ ਰੱਖਿਆ ਹੈ, ਨਾ ਤਾਂ ਉਸਦੀ ਮਾਤਾ ਉਸਦੀ ਗੱਲ ਸੁਣ ਰਹੀ ਹੈ, ਨਾ ਹੀ ਉਸਦੇ ਪਿਤਾ। ਇਧਰੋਂ ਉਸਦੀ ਜਿਹੜੀ ਵੱਡੀ ਭੈਣ ਹੈ ਆਪਣੇ ਸਹੁਰੇ ਪਰਿਵਾਰ ਦੇ ਵਿੱਚੋਂ, ਸਹੁਰੇ ਘਰ ਦੇ ਵਿੱਚੋਂ ਵਾਪਸ ਆ ਚੁੱਕੀ ਹੈ। ਉਸਨੂੰ ਮਿਲਦਾ ਹੈ ਅਤੇ ਸਾਰੀ ਗੱਲ ਦੱਸਦਾ ਹੈ। ਉਹ ਵੀ ਉਸ ਦੀ ਸਪੋਰਟ ਕਰਨ ਦੀ ਬਜਾਏ, ਉਸ ਦਾ ਸਾਥ ਦੇਣ ਦੀ ਬਜਾਏ ਆਪਣੇ ਮਾਤਾ ਪਿਤਾ ਦਾ ਸਾਥ ਦਿੰਦੀ ਹੈ ਵੀ ਸਹੀ ਗੱਲ ਹੈ, ਡਿਗਰੀਆਂ ਦੇ ਵਿੱਚ ਕੀ ਰੱਖਿਆ ਹੈ ਭਰਾ, ਮੇਰਾ ਘਰ ਵਾਲਾ ਦੇਖ ਲੈ ਕਿੰਨੀ ਡਿਗਰੀਆਂ ਲਈ ਫਿਰਦਾ ਸੀ, ਅੱਜ ਦੇਖ ਲੈ ਇੱਕ ਛੋਟੀ ਜਿਹੀ ਨੌਕਰੀ ਕਰੀ ਫਿਰਦਾ ਹੈ। ਤੇਰਾ ਵਧੀਆ ਕਾਰੋਬਾਰ ਹੈ, ਘਰ ਦੇ ਵਿੱਚ ਡੇਅਰੀ ਹੈ, ਇਸ ਨੂੰ ਸੰਭਾਲ, ਇਸ ਨੂੰ ਚਲਾ, ਘਰ ਦੇ ਕੰਮ ਕਰਨ ਦੇ ਵਿੱਚ ਕਾਹਦੀ ਸ਼ਰਮ ਹੈ? ਅਤੇ ਜੇਕਰ ਤੂੰ ਆਹ ਕੰਮ ਕਰੇਂਗਾ, ਹੋ ਸਕਦਾ ਜਿਵੇਂ ਆਪਣਾ ਪਿਤਾ ਜਿਹੜਾ ਹੈ ਵਧੀਆ ਕਮਾਈ ਕਰਦਾ ਹੈ, ਤੂੰ ਵੀ ਉਸੇ ਤਰ੍ਹਾਂ ਕਰੇ। ਹੋ ਸਕਦਾ ਹੈ ਤੂੰ ਇਸ ਤੋਂ ਵੀ ਦਸ ਗੁਣਾ ਆਪਣਾ ਬਿਜ਼ਨਸ ਜਿਹੜਾ ਹੈ ਆਪਣੇ ਤੇਜ਼ ਦਿਮਾਗ ਨਾਲ ਵਧਾ ਲੇ। ਕਿਉਂ ਨਹੀਂ ਤੂੰ ਮਿਹਨਤ ਕਰਨਾ ਚਾਹੁੰਦਾ? ਕੀ ਰੱਖਿਆ ਹੈ ਦਫ਼ਤਰਾਂ ਵਾਲੀ ਨੌਕਰੀਆਂ ਦੇ ਵਿੱਚ? ਗੱਲ ਦਫ਼ਤਰਾਂ ਵਾਲੀ ਨੌਕਰੀਆਂ ਦੀ ਨਹੀਂ ਹੈ ਭੈਣੇ, ਮੈਂ ਬਸ ਆਪਣੇ ਪੈਸ਼ਨ ਨੂੰ, ਆਪਣੇ ਹੁਨਰ ਨੂੰ ਪਛਾਣਨਾ ਚਾਹੁੰਦਾ ਹਾਂ। ਮੈਂ ਆਪਣੇ ਹੁਨਰ ਦੇ ਅਨੁਸਾਰ, ਆਪਣੀ ਇੱਛਾ ਦੇ ਅਨੁਸਾਰ ਕੰਮ ਕਰਨਾ ਹੈ। ਮੈਂ ਦਫ਼ਤਰਾਂ ਦੇ ਵਿੱਚ ਬੈਠ ਕੇ ਕੰਮ ਨਹੀਂ ਕਰਨਾ ਚਾਹੁੰਦਾ। ਵੱਡੀਆਂ ਯੂਨੀਵਰਸਿਟੀਆਂ ਦੇ ਵਿੱਚ ਪੀ ਐਚ ਡੀਆਂ ਲੈ ਕੇ, ਵੱਡੀਆਂ ਡਿਗਰੀਆਂ ਕਰਕੇ ਪੜ੍ਹਾਉਣਾ ਚਾਹੁੰਦਾ ਹਾਂ। ਅੱਗੇ ਜਾ ਕੇ ਇੰਜੀਨੀਅਰਿੰਗ ਦੇ ਵਿੱਚ ਵੱਡੇ ਮੁਕਾਮ ਹਾਸਲ ਕਰਨਾ ਚਾਹੁੰਦਾ ਹਾਂ। ਵੱਡੀਆਂ ਮਸ਼ੀਨਾਂ ਬਣਾ ਕੇ ਲੋਕਾਂ ਦਾ ਕੰਮ ਸੌਖਾ ਕਰਨਾ ਚਾਹੁੰਦਾ ਹਾਂ। ਇਸ ਤਰ੍ਹਾਂ ਦੀ ਗੱਲਾਂ ਜਦੋਂ ਭੈਣ ਸੁਣਦੀ ਹੈ, ਅੱਗੋਂ ਆ ਕੇ ਸਾਈਡ ਹੋ ਜਾਂਦੀ ਹੈ ਵੀ ਮਾਤਾ ਮੈਂ ਨਹੀਂ ਸਮਝਾ ਸਕਦੀ ਇਸ ਨੂੰ, ਇਸ ਦਾ ਦਿਮਾਗ ਜਿਹੜਾ ਹੈ ਉਹ ਖਰਾਬ ਹੋ ਚੁੱਕਿਆ ਹੈ, ਹੁਣ ਇਹ ਕਿਸੇ ਦੀ ਨਹੀਂ ਸਮਝਦਾ, ਹੁਣ ਬਸ ਰੱਬ ਹੀ ਇਸ ਨੂੰ ਸਮਝਾ ਸਕਦਾ ਹੈ। ਉੱਥੋਂ ਰੁੱਸ ਕੇ ਵਾਪਸ ਆਪਣੇ ਤਾਏ ਘਰ ਆ ਚੁੱਕਿਆ ਹੈ। ਤਾਈ ਫਿਰ ਸਮਝ ਚੁੱਕੀ ਹੈ ਵੀ ਇਹ ਵਿਚਾਰਾ ਦੁਬਾਰਾ ਘਰੋਂ ਲੜ ਕੇ ਆ ਗਿਆ ਹੈ, ਹੁਣ ਫਿਰ ਇਸ ਦੇ ਸਿਰ ਤੇ ਕਲੇਸ਼ ਆ ਗਿਆ ਹੈ, ਕਰੇ ਤਾਂ ਕਰੇ ਕੀ? ਫਿਰ ਸੋਚਦਾ ਹੈ, ਆਪਣੀ ਤਾਈ ਨੂੰ ਆਖਦਾ ਹੈ ਵੀ ਮੈਂ ਤਾਂ ਹੁਣ ਮਰਨ ਚੱਲਿਆ ਹਾਂ, ਅੱਜ ਰਾਤ ਮੇਰੀ ਆਖਰੀ ਰਾਤ ਹੈ, ਅੱਜ ਰਾਤ ਨਹਿਰ ਦੇ ਵਿੱਚ ਮੈਂ ਛਾਲ ਮਾਰਨੀ ਹੈ। ਅੱਗੋਂ ਤਾਈ ਉਸ ਨੂੰ ਰੋਕਦੀ ਹੈ, ਕੀ ਗੱਲ ਹੈ ਜਸਪ੍ਰੀਤ, ਇਹੋ ਜਿਹਾ ਕਦਮ ਕਿਉਂ ਚੁੱਕਣ ਲੱਗਿਆ ਹੈ? ਅੱਗੋਂ ਸਾਰੀ ਗੱਲ ਦੱਸ ਦਿੰਦਾ ਹੈ, ਅੱਜ ਆਹ ਗੱਲ ਹੋ ਗਈ, ਭੈਣ ਵੀ ਮੇਰੀ ਗੱਲ ਨਹੀਂ ਸੁਣਦੀ, ਇੱਕੋ ਇੱਕ ਤੂੰ ਹੈ, ਤੂੰ ਵੀ ਆਪਣੀ ਜ਼ਿੰਦਗੀ ਦੇ ਵਿੱਚ ਦੁਖੀ ਹੈ, ਤੇਰੀ ਵੀ ਅੱਗੇ ਕੋਈ ਨਹੀਂ ਸੁਣਦਾ, ਤੇਰੀ ਵੀ ਕੋਈ ਮੰਨਣ ਨੂੰ ਤਿਆਰ ਨਹੀਂ ਹੈ। ਤਾਈ ਜਿਹੜੀ ਹੈ ਰਾਣੀ, ਉਹ ਚਲੋ ਆਪਣੇ ਰਸੋਈ ਦੇ ਵਿੱਚੋਂ ਜੋ ਉਸਨੇ ਸਾਗ ਬਣਾਇਆ ਹੈ, ਨਾਲ ਰੋਟੀਆਂ, ਨਾਲ ਲੱਸੀ ਜਿਹੜੀ ਹੈ ਲਿਆਂਦੀ ਹੈ, ਥਾਲੀ ਦੇ ਵਿੱਚ ਪਾ ਕੇ ਦੇ ਦਿੰਦੀ ਹੈ। ਲੈ ਰੋਟੀ ਖਾ ਲੈ ਜਸਪ੍ਰੀਤ, ਬਾਕੀ ਗੱਲਾਂ ਬਾਅਦ ਦੀਆਂ ਹਨ, ਚਲੋ ਆਪੇ ਰੱਬ ਭਲੀ ਕਰੇਗਾ, ਜੋ ਹੋਵੇਗਾ ਦੇਖਿਆ ਜਾਵੇਗਾ, ਜੋ ਤੇਰੀ ਅਤੇ ਮੇਰੀ ਕਿਸਮਤ ਦੇ ਵਿੱਚ ਹੈ ਉਹ ਤਾਂ ਭੋਗਣਾ ਪੈਣਾ ਹੈ। ਚਲੋ ਰੋਟੀ ਖਾ ਕੇ ਵਾਪਸ ਆਪਣੇ ਕਮਰੇ ਦੇ ਵਿੱਚ ਅੰਦਰੋਂ ਕੁੰਡਾ ਲਗਾ ਕੇ ਬੈਠ ਜਾਂਦਾ ਹੈ। ਅੰਦਰ ਬੈਠਿਆ ਬੈਠਿਆ ਸੋਚਣ ਲੱਗ ਜਾਂਦਾ ਹੈ ਵੀ ਸ਼ਾਇਦ ਗੱਲ ਸਹੀ ਹੈ। ਉਸਦੇ ਦੋਸਤ ਦੀ ਗੱਲ ਹਜੇ ਵੀ ਉਸਦੇ ਦਿਮਾਗ ਦੇ ਵਿੱਚ ਸੀ, ਹਜੇ ਵੀ ਉਸਦੇ ਦਿਮਾਗ ਦੇ ਵਿੱਚ ਘਮ ਚੱਕਰੀ ਵਾਂਗ ਘੁੰਮ ਰਹੀ ਸੀ ਵੀ ਹਾਂ, ਜੇਕਰ ਤੇਰੀ ਤਾਈ ਵਰਗੀ ਕੁੜੀ ਜਿਹੜੀ ਹੈ ਤੇਰੀ ਜ਼ਿੰਦਗੀ ਦੇ ਵਿੱਚ ਆ ਜਾਵੇ, ਸ਼ਾਇਦ ਤੇਰੀ ਜ਼ਿੰਦਗੀ ਬਣ ਸਕਦੀ ਹੈ। ਜੇਕਰ ਨਾਲ ਦਾ ਪਾਰਟਨਰ ਜਿਹੜਾ ਹੈ ਸਮਝਣ ਵਾਲਾ ਹੋਵੇ, ਧਿਆਨ ਰੱਖਣ ਵਾਲਾ ਹੋਵੇ, ਸ਼ਾਇਦ ਮਾੜੇ ਤੋਂ ਮਾੜੇ ਬੰਦਾ ਵੀ ਚੰਗੇ ਮੁਕਾਮਾਂ ਨੂੰ ਹਾਸਲ ਕਰ ਸਕਦਾ ਹੈ। ਲੇਕਿਨ ਨਹੀਂ, ਇਹ ਬਿਲਕੁਲ ਸਮਾਜ ਦੇ ਉਲਟ ਹੋ ਜਾਵੇਗਾ। ਇਸ ਨਾਲ ਤਾਂ ਬਿਲਕੁਲ ਸਾਰਿਆਂ ਪਾਸੇ ਮੇਰੇ ਮਾਤਾ ਪਿਤਾ ਦੀ ਬਦਨਾਮੀ ਹੋਵੇਗੀ। ਲੇਕਿਨ ਉਹ ਵੀ ਤਾਂ ਮੈਨੂੰ ਨਹੀਂ ਸਮਝਦੇ, ਉਹ ਵੀ ਤਾਂ ਇਹੋ ਜਿਹਾ ਕੰਮ ਕਰਨਾ ਚਾਹੁੰਦੇ ਹਨ ਜਿਸ ਨਾਲ ਸ਼ਾਇਦ ਮੈਂ ਬਿਲਕੁਲ ਰੁਲ ਜਾਵਾਂ। ਮੇਰਾ ਉਸ ਪਾਸੇ ਧਿਆਨ ਨਹੀਂ ਹੈ, ਉਸ ਪਾਸੇ ਮੇਰਾ ਇੰਟਰਸਟ ਨਹੀਂ ਹੈ, ਬਿਲਕੁਲ ਰੁਚੀ ਨਹੀਂ ਹੈ ਜਿਸ ਪਾਸੇ ਮੈਨੂੰ ਲਿਜਾਣਾ ਚਾਹੁੰਦੇ ਹਨ। ਸ਼ਾਇਦ ਮੇਰਾ ਭਲਾ ਸੋਚਦੇ ਹੋਣ, ਲੇਕਿਨ ਨਹੀਂ, ਹੁਣ ਬਸ ਮੈਂ ਉਹਨਾਂ ਦੇ ਵਾਸਤੇ ਨਹੀਂ ਸੋਚ ਸਕਦਾ, ਹੁਣ ਮੈਨੂੰ ਆਪਣੇ ਵਾਸਤੇ ਸੋਚਣਾ ਪੈਣਾ ਹੈ। ਜਾਂ ਤਾਂ ਅੱਜ ਰਾਤ ਮੈਂ ਇੱਥੋਂ ਚਲਾ ਜਾਵਾਂ, ਨਹਿਰ ਦੇ ਵਿੱਚ ਛਾਲ ਮਾਰ ਕੇ ਆਪਣੇ ਆਪ ਨੂੰ ਖਤਮ ਕਰ ਲਵਾਂ, ਜਾਂ ਫਿਰ ਇਹੀ ਸਹੀ ਰਸਤਾ ਹੈ, ਮੈਨੂੰ ਇੱਥੋਂ ਭੱਜ ਕੇ ਆਪਣੀ ਤਾਈ ਕੋਲ ਜਾਣਾ ਚਾਹੀਦਾ ਹੈ, ਉਸ ਦੀ ਰਾਏ ਲੈਣੀ ਚਾਹੀਦੀ ਹੈ। ਆਪਣੀ ਤਾਈ ਦੇ ਕਮਰੇ ਦੇ ਵਿੱਚ ਚੁੱਪ ਚਪੀਤੇ ਆ ਜਾਂਦਾ ਹੈ। ਇੱਥੇ ਕੀ ਲੈਣ ਆ ਗਿਆ ਹੈ, ਤੇਰਾ ਤਾਇਆ ਸੁੱਤਾ ਪਿਆ ਹੈ, ਬੜੀ ਹੌਲੀ ਆਵਾਜ਼ ਦੇ ਵਿੱਚ ਬੋਲਦੀ ਹੈ। ਅੱਗੋਂ ਬੜੀ ਹੌਲੀ ਆਵਾਜ਼ ਦੇ ਵਿੱਚ ਬਾਹਰ ਆਉਣ ਦੇ ਲਈ ਕਹਿੰਦਾ ਹੈ। ਬਾਹਰ ਲਿਆਂਦਾ ਹੈ। ਰਾਤ ਦੇ ਤਕਰੀਬਨ ਦੋ ਵੱਜ ਚੁੱਕੇ ਹਨ ਅਤੇ ਦੋ ਵਜੇ ਦੋਵੇਂ ਜਿਹੜੇ ਹਨ ਇੱਕ ਦੂਜੇ ਦੇ ਨਾਲ ਬੈਠੇ ਹਨ। ਅੱਗੋਂ ਆਖਦਾ ਹੈ, ਰਾਣੀ ਤਾਈ ਇੱਕ ਗੱਲ ਆਖਾਂ? ਰਾਣੀ ਬੋਲਦੀ ਹੈ, ਹਾਂ ਆਖ, ਕੀ ਗੱਲ ਹੈ? ਮੈਂ ਤੇਰੇ ਨਾਲ ਵਿਆਹ ਕਰਨਾ ਚਾਹੁੰਦਾ ਹਾਂ, ਤੇਰੇ ਬਿਨਾਂ ਮੈਂ ਨਹੀਂ ਰਹਿ ਸਕਦਾ। ਜੇਕਰ ਅੱਜ ਤੂੰ ਨਾ ਕਹਿ ਦਿੱਤੀ, ਮੈਂ ਮਰਨ ਚੱਲਿਆ ਹਾਂ, ਮੈਂ ਇਸ ਦੁਨੀਆ ਤੇ ਨਹੀਂ ਰਹਿਣਾ ਚਾਹੁੰਦਾ। ਜੇਕਰ ਕੋਈ ਹੋਰ ਲੜਕੀ ਮੇਰੀ ਜ਼ਿੰਦਗੀ ਦੇ ਵਿੱਚ ਆ ਗਈ, ਜੇਕਰ ਉਸਨੇ ਮੇਰੀ ਇੱਕ ਗੱਲ ਨਾ ਸੁਣੀ, ਜੇਕਰ ਉਹ ਵੀ ਮੇਰੇ ਮਾਤਾ ਪਿਤਾ ਵਾਂਗ, ਮੇਰੀ ਭੈਣ ਵਾਂਗ ਮੇਰੀ ਜ਼ਿੰਦਗੀ ਨੂੰ ਤਬਾਹ ਕਰਨ ਵਾਸਤੇ, ਆਪਣੇ ਹਿਸਾਬ ਨਾਲ ਚਲਾਉਣ ਵਾਸਤੇ ਇਸ ਤਰ੍ਹਾਂ ਜਿੱਦ ਕਰਦੀ ਰਹੀ, ਮੈਂ ਤਾਂ ਬਿਲਕੁਲ ਬਰਬਾਦ ਹੋ ਜਾਵਾਂਗਾ। ਮੈਂ ਬਰਬਾਦ ਹੋਣ ਤੋਂ ਚੰਗਾ ਇਸ ਦੁਨੀਆ ਤੋਂ ਪਹਿਲਾਂ ਹੀ ਜਾਣਾ ਚਾਹਾਂਗਾ। ਮੈਂ ਇਸ ਦੁਨੀਆ ਤੋਂ ਅੱਕ ਚੁੱਕਿਆ ਹਾਂ। ਇੰਨੀਆਂ ਗੱਲਾਂ ਆਖਦਾ ਹੈ। ਅੱਗੋਂ ਬਹੁਤ ਸਮਝਾਉਂਦੀ ਹੈ। ਰਾਤ ਦੇ ਚਾਰ ਵੱਜ ਚੁੱਕੇ ਹਨ। ਸਮਝਾਉਂਦੇ ਸਮਝਾਉਂਦੇ ਥੱਕ ਗਈ ਹੈ। ਨਹੀਂ ਸਮਝਦਾ, ਗਲਤ ਹੈ ਇਹ ਸਭ ਕੁਝ, ਮੈਂ ਇਹ ਸਭ ਕੁਝ ਨਹੀਂ ਕਰ ਸਕਦੀ। ਤੇਰੇ ਦਿਮਾਗ ਦੇ ਵਿੱਚ ਇਹ ਖਿਆਲ ਆਇਆ ਵੀ ਕਿਵੇਂ? ਕਿਉਂ ਨਾ ਆਵੇ, ਤੇਰੀ ਵੀ ਤਾਂ ਜ਼ਿੰਦਗੀ ਖਰਾਬ ਹੈ। ਤਾਏ ਕੋਲ ਤੇਰੇ ਵਾਸਤੇ ਹੈ ਹੀ ਕੀ? ਉਹ ਬੁੱਢਾ ਸਾਰਾ ਦਿਨ ਦਾਰੂ ਪੀ ਕੇ ਘਰੇ ਆ ਜਾਂਦਾ ਹੈ, ਸਾਰਾ ਦਿਨ ਤੈਨੂੰ ਕੁੱਟਦਾ ਹੈ, ਤੇਰੇ ਨਾਲ ਬਦਤਮੀਜ਼ੀ ਕਰਦਾ ਹੈ, ਤੈਨੂੰ ਘਰੋਂ ਬਾਹਰ ਨਹੀਂ ਨਿਕਲਣ ਦਿੰਦਾ, ਜਿਵੇਂ ਕਿ ਤੂੰ ਕੋਈ ਕੱਟੀ ਮੱਝ ਹੋਵੇਂ ਵੀ ਕਿਸੇ ਹੋਰ ਨਾਲ ਭੱਜ ਜਾਵੇਂਗੀ, ਕੋਈ ਹੋਰ ਤੈਨੂੰ ਲੈ ਜਾਵੇਗਾ। ਸਾਰਾ ਦਿਨ ਤੇਰੇ ਤੇ ਸ਼ੱਕ ਕਰਦਾ ਹੈ, ਸਾਰਾ ਦਿਨ ਤੈਨੂੰ ਪਸ਼ੂਆਂ ਵਾਂਗ ਰੱਖਦਾ ਹੈ ਅਤੇ ਕਦੇ ਵੀ ਤੇਰੇ ਨਾਲ ਹੱਸ ਕੇ ਗੱਲ ਨਹੀਂ ਕੀਤੀ। ਜੇਕਰ ਮੈਂ ਝੂਠ ਬੋਲ ਰਿਹਾ ਹਾਂ, ਦੱਸ ਦੇ ਇੱਕ ਵਾਰ। ਇੰਨੀ ਗੱਲਾਂ ਸੁਣ ਕੇ ਉਸ ਦੀਆਂ ਵੀ ਅੱਖਾਂ ਦੇ ਵਿੱਚ ਹੰਝੂ ਹਨ, ਕਿਉਂਕਿ ਉਸ ਦੀਆਂ ਗੱਲਾਂ ਗੱਲਾਂ ਨਹੀਂ ਸਨ, ਸੱਚਾਈ ਸੀ ਜੋ ਕਿ ਉਸ ਦੇ ਨਾਲ ਬੀਤ ਰਹੀ ਸੀ। ਕਾਫੀ ਸੋਚਦੀ ਹੈ, ਮੈਨੂੰ ਸੋਚਣ ਵਾਸਤੇ ਸਮਾਂ ਦੇ, ਇੱਕ ਹਫ਼ਤੇ ਦੇ ਵਿੱਚ ਮੈਂ ਤੈਨੂੰ ਦੱਸ ਦੇਵਾਂਗੀ। ਅੱਗੋਂ ਕੋਈ ਗੱਲ ਨਹੀਂ, ਇਸ ਤਰ੍ਹਾਂ ਕਹਿ ਕੇ ਆਪਣੇ ਕਮਰੇ ਦੇ ਵਿੱਚ ਚਲਾ ਆਉਂਦਾ ਹੈ। ਪਿੱਛੋਂ ਤਾਇਆ ਆ ਚੁੱਕਿਆ ਹੈ। ਉਸਨੇ ਦੋਹਾਂ ਨੂੰ ਇਕੱਠਿਆਂ ਦੇਖ ਲਿਆ, ਗੱਲਾਂ ਤਾਂ ਕੋਈ ਨਹੀਂ ਸੁਣੀਆਂ। ਇਹ ਇਕੱਠਿਆਂ ਦੇਖਦਿਆਂ ਹੀ ਜਿਵੇਂ ਜਸਪ੍ਰੀਤ ਆਪਣੇ ਕਮਰੇ ਦੇ ਵਿੱਚ ਚਲਾ ਗਿਆ। ਅੱਗੋਂ ਤਾਇਆ ਜਿਹੜਾ ਹੈ ਤਾਈ ਨੂੰ ਜੁੰਡਿਆਂ ਤੋਂ ਫੜ ਕੇ, ਉਸਦੀ ਗੁੱਤ ਤੋਂ ਫੜ ਕੇ ਅੰਦਰ ਲੈ ਜਾਂਦਾ ਹੈ। ਬੜੀ ਕੁੱਟਮਾਰ ਵਿਚਾਰੀ ਨਾਲ ਕਰਦਾ ਹੈ। ਸਵੇਰ ਤੱਕ ਉਸ ਤੇ ਨੀਲ ਪਾ ਦਿੰਦਾ ਹੈ। ਅੱਜ ਤੋਂ ਬਾਅਦ ਜਸਪ੍ਰੀਤ ਦੇ ਨਾਲ ਦੁਬਾਰਾ ਦਿਖੀ, ਉਹ ਵੀ ਇਸ ਤਰ੍ਹਾਂ ਰਾਤ ਨੂੰ ਇਕੱਲੀ, ਤੇਰੇ ਹੱਡ ਮੈਂ ਆਪ ਤੋੜ ਦੇਵਾਂਗਾ, ਮੈਨੂੰ ਉਸ ਦੀ ਨੀਤ ਠੀਕ ਨਹੀਂ ਲੱਗਦੀ। ਇਸ ਤਰ੍ਹਾਂ ਦੀ ਗੱਲਾਂ ਕਹਿ ਕੇ ਉਸ ਨਾਲ ਕੁੱਟਮਾਰ ਕਰਕੇ ਅਤੇ ਸਵੇਰੇ ਆਪਣੇ ਕਮਰੇ ਦੇ ਵਿੱਚੋਂ ਚਲਾ ਜਾਂਦਾ ਹੈ। ਹੁਣ ਸਵੇਰੇ ਜਸਪ੍ਰੀਤ ਜਿਵੇਂ ਹੀ ਤਾਈ ਨੂੰ ਆਪਣੇ ਇਸ ਹਾਲਾਤ ਦੇ ਵਿੱਚ ਦੇਖਦਾ ਹੈ, ਉਸ ਤੇ ਮਰਮ ਪੱਟੀ ਵਾਸਤੇ ਡਾਕਟਰ ਨੂੰ ਬੁਲਾਉਂਦਾ ਹੈ। ਡਾਕਟਰ ਅੱਗੋਂ ਮਰਮ ਪੱਟੀ ਕਰਕੇ ਇੱਕ ਵਾਰ ਤਾਂ ਚਲਾ ਜਾਂਦਾ ਹੈ, ਲੇਕਿਨ ਹੁਣ ਇੰਨੀ ਘਟਨਾ ਦੇਖ ਕੇ ਤਾਈ ਵੀ ਜਿਹੜੀ ਹੈ ਸੋਚਣ ਦੇ ਵਾਸਤੇ ਮਜਬੂਰ ਹੈ। ਸਾਡੇ ਦੋਵਾਂ ਦੀ ਭਲਾਈ ਜਿਹੜੀ ਹੈ ਸ਼ਾਇਦ ਐਸੇ ਦੇ ਵਿੱਚ ਹੈ, ਸ਼ਾਇਦ ਇਹੀ ਸਾਡੇ ਵਾਸਤੇ ਚੰਗਾ ਹੈ, ਅਸੀਂ ਘਰੋਂ ਭੱਜ ਕੇ ਇੱਕ ਦੂਜੇ ਨਾਲ ਵਿਆਹ ਕਰਾ ਲਈਏ, ਸ਼ਾਇਦ ਇਹ ਵੀ ਸੁਖੀ ਰਹੇਗਾ, ਮੈਂ ਵੀ ਸੁਖੀ ਰਹਾਂਗੀ। ਲੇਕਿਨ ਸਮਾਜ ਕੀ ਆਖੇਗਾ? ਸ਼ਾਇਦ ਮੇਰੀ ਅਕਲ ਤੇ ਪਰਦਾ ਪੈ ਚੁੱਕਿਆ ਹੈ, ਮੈਨੂੰ ਥੋੜਾ ਦੇਰ ਹੋਰ ਸੋਚਣ ਦੀ ਲੋੜ ਹੈ। ਅੱਗੋਂ ਜਸਪ੍ਰੀਤ ਦਾ ਇਹ ਰਵੱਈਆ ਦੇਖ ਕੇ ਉਸ ਨੂੰ ਲੱਗ ਰਿਹਾ ਹੈ, ਹਾਂ ਜਸਪ੍ਰੀਤ ਸ਼ਾਇਦ ਵਾਕਈ ਮੇਰਾ ਧਿਆਨ ਰੱਖ ਸਕਦਾ ਹੈ। ਅਤੇ ਜਿਵੇਂ ਹੀ ਅੱਜ ਉਸਨੇ ਡਾਕਟਰ ਬੁਲਾਇਆ ਹੈ, ਮੇਰੀ ਕੇਅਰ ਕਰੀ ਹੈ, ਮਰਮ ਪੱਟੀ ਕਰਵਾਈ ਹੈ, ਸ਼ਾਇਦ ਜ਼ਿੰਦਗੀ ਭਰ ਮੇਰੇ ਐਸੇ ਤਰ੍ਹਾਂ ਧਿਆਨ ਰੱਖੇਗਾ। ਚਲੋ ਸੋਚਦੀ ਵਿਚਾਰਦੀ ਹੈ। ਦੋ ਤਿੰਨ ਰਾਤਾਂ ਸੋਚਣ ਤੋਂ ਬਾਅਦ, ਕਿਉਂਕਿ ਉਸ ਨੂੰ ਵੀ ਨੀਂਦ ਨਹੀਂ ਆ ਰਹੀ, ਉਹ ਵੀ ਡੂੰਘੀਆਂ ਸੋਚਾਂ ਦੇ ਵਿੱਚ ਹੈ, ਕੀ ਕੀਤਾ ਜਾਵੇ, ਕੀ ਸੱਚਮੁੱਚ ਜਸਪ੍ਰੀਤ ਦੀ ਗੱਲ ਠੀਕ ਹੈ ਜਾਂ ਫਿਰ ਇਹ ਮੇਰਾ ਵਹਿਮ ਹੈ ਵੀ ਮੈਂ ਉਸ ਦੇ ਨਾਲ ਜਾ ਕੇ ਸੁਖੀ ਰਹਾਂਗੀ, ਨਾਲ ਨਾਲ ਉਸ ਨੂੰ ਵੀ ਸੁਖੀ ਰੱਖ ਪਾਵਾਂਗੀ। ਉਹ ਕੋਈ ਹਜੇ ਤੱਕ ਕੰਮ ਨਹੀਂ ਕਰਦਾ, ਆਪਣੇ ਪੈਰਾਂ ਤੇ ਖੜਾ ਨਹੀਂ ਹੈ, ਕੀ ਇਹ ਸਭ ਕੁਝ ਚੰਗਾ ਹੋਵੇਗਾ? ਕੀ ਇਸ ਦਾ ਨਤੀਜਾ ਮਾੜਾ ਤਾਂ ਨਹੀਂ? ਕੀ ਮੈਂ ਜਿਹੜੀ ਹਾਂ ਇਹ ਸਭ ਕੁਝ ਠੀਕ ਕਰ ਰਹੀ ਹਾਂ ਜਾਂ ਨਹੀਂ? ਇਹ ਬਹੁਤ ਕੁਝ ਸੋਚ ਰਹੀ ਹੈ। ਬਹੁਤ ਸੋਚਣ ਤੋਂ ਬਾਅਦ ਚਲੋ ਆਪਣੇ ਅੰਦਰ ਦੀ ਆਵਾਜ਼ ਸੁਣਦੀ ਹੈ ਅਤੇ ਅੱਜ ਦੋ ਦਿਨ ਬਾਅਦ ਜਸਪ੍ਰੀਤ ਜਿਹੜਾ ਹੈ ਰਾਤ ਨੂੰ ਉਸ ਦੇ ਕਮਰੇ ਦੇ ਵਿੱਚ ਆਇਆ ਹੈ। ਅੱਜ ਆਪਣੀ ਹਾਂ ਕਰ ਦਿੰਦੀ ਹੈ, ਹਾਂ ਮੈਂ ਤਿਆਰ ਹਾਂ, ਮੈਨੂੰ ਲੱਗਦਾ ਹੈ ਸ਼ਾਇਦ ਆਪਣਾ ਫੈਸਲਾ ਸਹੀ ਹੋਵੇਗਾ, ਮੈਨੂੰ ਲੱਗਦਾ ਹੈ ਸ਼ਾਇਦ ਆਪਾਂ ਦੋਵੇਂ ਜਿਹੜੇ ਹਾਂ ਇਸ ਕਰਕੇ ਸੁਖੀ ਰਹਾਂਗੇ। ਲੇਕਿਨ ਇੱਕ ਗੱਲ ਸੋਚ ਲੈ, ਅੱਜ ਤੋਂ ਬਾਅਦ ਆਪਣੇ ਘਰੋਂ ਤੂੰ ਵੀ ਟੁੱਟ ਜਾਵੇਂਗਾ, ਮੈਂ ਵੀ ਟੁੱਟ ਜਾਵਾਂਗੀ। ਅੱਜ ਤੋਂ ਬਾਅਦ ਆਪਾਂ ਇੱਕ ਦੂਜੇ ਦੇ ਸਿਵਾਏ ਕਿਸੇ ਹੋਰ ਨਾਲ ਮਿਲ ਨਹੀਂ ਪਾਵਾਂਗੇ, ਨਾ ਹੀ ਆਪਣਾ ਕੋਈ ਰਹਿ ਜਾਵੇਗਾ। ਸੋਚ ਵਿਚਾਰ ਕੇ ਕਦਮ ਚੁੱਕੀ। ਜੇਕਰ ਤੂੰ ਸੱਚਮੁੱਚ ਹਜੇ ਵੀ ਰਾਜੀ ਹੈ ਚੱਲ ਸਕਦਾ ਹੈ, ਜੇਕਰ ਨਹੀਂ ਜਿੱਥੇ ਹਾਂ ਉੱਥੇ ਠੀਕ ਹਾਂ, ਇਸ ਦੀ ਭਿਣਕ ਕਿਸੇ ਨੂੰ ਵੀ ਨਹੀਂ ਲੱਗੇਗੀ, ਤੂੰ ਚਿੰਤਾ ਨਾ ਕਰੀਂ, ਮੈਂ ਕਿਸੇ ਨੂੰ ਵੀ ਨਹੀਂ ਦੱਸਾਂਗੀ। ਜਸਪ੍ਰੀਤ ਤਾਂ ਪਹਿਲਾਂ ਦਾ ਤਿਆਰ ਸੀ, ਕਿਉਂਕਿ ਇਹ ਵਿਚਾਰ ਉਸੇ ਦੇ ਹੀ ਮਨ ਦੀ ਘੜਤ ਸੀ ਵੀ ਮੈਂ ਆਪਣੀ ਤਾਈ ਦੇ ਨਾਲ ਵਿਆਹ ਕਰਾ ਲਾਂ। ਚਲੋ ਆਪਣੀ ਤਾਈ ਨੂੰ ਨਾਲ ਲੈ ਜਾਂਦਾ ਹੈ ਅਤੇ ਦੂਰ ਪ੍ਰਦੇਸ਼ ਹਿਮਾਚਲ ਦੇ ਵਿੱਚ ਚਲੇ ਜਾਂਦੇ ਹਨ, ਉੱਥੇ ਰਹਿਣ ਲੱਗ ਜਾਂਦੇ ਹਨ। ਆਪਣੀ ਛੋਟੀ ਜਿਹੀ ਨੌਕਰੀ ਸ਼ੁਰੂ ਕਰ ਦਿੰਦਾ ਹੈ।
ਕਿਉਂਕਿ ਭਾਵੇਂ ਉਸ ਕੋਲ ਇੰਜੀਨੀਅਰਿੰਗ ਦੀ ਡਿਗਰੀ ਨਹੀਂ ਹੈ, ਲੇਕਿਨ ਗਿਆਨ ਬਹੁਤ ਹੈ ਅਤੇ ਉਸ ਨੂੰ ਇੱਕ ਕੰਪਨੀ ਦੇ ਵਿੱਚ ਚੰਗੀ ਜੌਬ ਮਿਲ ਜਾਂਦੀ ਹੈ। ਤਨਖਾਹ ਤਾਂ ਹਜੇ ਥੋੜ੍ਹੀ ਹੈ ਕਿਉਂਕਿ ਨਵਾਂ ਹੈ, ਲੇਕਿਨ ਇਧਰੋਂ ਜਿਹੜੀ ਲੇਕਿਨ ਇਧਰੋਂ ਜਿਹੜੀ ਤਾਈ ਹੈ, ਕਿਉਂਕਿ ਉਹ ਵੀ ਪੜ੍ਹੀ ਲਿਖੀ ਹੈ, ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਟੀਚਰ ਦਾ ਕੰਮ ਕਰਦੀ ਹੈ, ਉਸ ਦੀ ਤਨਖਾਹ ਵੀ ਘੱਟ ਹੈ, ਲੇਕਿਨ ਦੋਵਾਂ ਦੀ ਤਨਖਾਹ ਇੰਨੀ ਕੁ ਹੈ ਵੀ ਚਲੋ ਆਪਣਾ ਘਰ ਜਿਹੜਾ ਹੈ ਕਿਰਾਏ ਤੇ ਲੈ ਸਕਦੇ ਹਨ, ਰੋਟੀ ਪਾਣੀ ਦਾ ਜੁਗਾੜ ਹੋ ਜਾਂਦਾ ਹੈ ਅਤੇ ਨਾਲ ਨਾਲ ਚੰਗਾ ਕੁਝ ਘੁੰਮਣ ਫਿਰਨ ਵਾਸਤੇ ਵੀ ਪੈਸੇ ਬਚ ਜਾਂਦੇ ਹਨ। ਇੰਨਾ ਬਹੁਤ ਹੈ। ਦੋਵੇਂ ਆਪਸ ਦੇ ਵਿੱਚ ਖੁਸ਼ ਹਨ ਅਤੇ ਥੋੜ੍ਹੇ ਸਮੇਂ ਬਾਅਦ ਆਪਣੇ ਘਰ ਤਲਾਕ ਦੇ ਕਾਗਜ਼ ਭਿਜਵਾ ਦਿੰਦੀ ਹੈ। ਉਧਰੋਂ ਤਾਇਆ ਜਿਹੜਾ ਹੈ ਲੱਭ ਲੱਭ ਕੇ ਕਮਲਾ ਹੋ ਚੁੱਕਿਆ ਹੈ। ਸਾਰਾ ਪਿੰਡ ਉਸਨੇ ਛਾਣ ਮਾਰਿਆ ਹੈ, ਸਭ ਪਾਸੇ ਸਭ ਰਿਸ਼ਤੇਦਾਰੀਆਂ ਦੇ ਵਿੱਚ ਲੱਭਣ ਤੋਂ ਬਾਅਦ ਹੁਣ ਪਿੰਡ ਦੇ ਵਿੱਚ ਖਬਰ ਫੈਲ ਚੁੱਕੀ ਹੈ ਵੀ ਜਸਪ੍ਰੀਤ ਜਿਹੜਾ ਹੈ ਆਪਣੀ ਤਾਈ ਦੇ ਨਾਲ ਭੱਜ ਚੁੱਕਿਆ ਹੈ। ਸਾਰੇ ਲੋਕਾਂ ਨੂੰ ਸ਼ੱਕ ਤਾਂ ਸੀ, ਲੇਕਿਨ ਕੋਈ ਵੀ ਪੱਕੇ ਤੌਰ ਤੇ ਨਹੀਂ ਕਹਿ ਸਕਦਾ ਸੀ। ਅੱਜ ਤਲਾਕ ਦੇ ਕਾਗਜ਼ਾਂ ਨੂੰ ਦੇਖ ਕੇ ਬਿਲਕੁਲ ਯਕੀਨ ਹੋ ਚੁੱਕਿਆ ਹੈ। ਅੱਗੋਂ ਚਿੱਠੀ ਲਿਖ ਕੇ ਭੇਜ ਦਿੰਦਾ ਹੈ, ਅੱਜ ਤੋਂ ਬਾਅਦ ਤੁਸੀਂ ਦੋਵੇਂ ਸਾਡੇ ਲਈ ਮਰ ਚੁੱਕੇ ਹੋ, ਅੱਜ ਤੋਂ ਬਾਅਦ ਤੁਹਾਨੂੰ ਇੱਥੇ ਆਉਣ ਦੀ ਲੋੜ ਨਹੀਂ ਹੈ। ਮੈਂ ਤਲਾਕ ਦੇ ਕਾਗਜ਼ਾਂ ਤੇ ਸਾਈਨ ਕਰ ਰਿਹਾ ਹਾਂ ਅਤੇ ਤੇਰਾ ਮੇਰਾ ਰਿਸ਼ਤਾ ਅੱਜ ਤੋਂ ਬਿਲਕੁਲ ਖਤਮ ਹੈ। ਜੇਕਰ ਤੂੰ ਮੈਨੂੰ ਦਿਖ ਗਈ ਜਾਂ ਜਸਪ੍ਰੀਤ ਸਾਡੇ ਵਿੱਚੋਂ ਕਿਸੇ ਨੂੰ ਵੀ ਦਿਖ ਗਿਆ, ਅਸੀਂ ਉਸ ਨੂੰ ਗੋਲੀ ਮਾਰ ਦਿਆਂਗੇ, ਅਸੀਂ ਉਸ ਨੂੰ ਜਿਉਂਦਾ ਨਹੀਂ ਛੱਡਣਾ। ਸਾਡੀ ਇੱਜ਼ਤ ਤੇ ਦਾਗ ਲਾ ਕੇ ਸ਼ਾਇਦ ਤੈਨੂੰ ਚੈਨ ਦੀ ਨੀਂਦ ਆ ਜਾਵੇ। ਇੰਨੀ ਗੱਲਾਂ ਲਿਖ ਕੇ ਤਾਇਆ ਜਿਹੜਾ ਹੈ ਉਹ ਚਿੱਠੀ ਪਾ ਦਿੰਦਾ ਹੈ। ਥੱਲੇ ਜਸਪ੍ਰੀਤ ਦੇ ਪਿਤਾ ਦੇ ਸਾਈਨ, ਉਸ ਦੇ ਮਾਤਾ ਦੇ ਸਾਈਨ, ਅੱਧੇ ਪਿੰਡ ਵਾਲਿਆਂ ਦੇ ਸਾਈਨ ਹੁੰਦੇ ਹਨ। ਇੰਨਾ ਸਭ ਕੁਝ ਦੇਖ ਜਸਪ੍ਰੀਤ ਨੂੰ ਝਟਕਾ ਤਾਂ ਲੱਗਦਾ ਹੈ, ਇੱਕ ਵਾਰ ਰੋਣ ਲੱਗ ਜਾਂਦਾ ਹੈ। ਉਸ ਨੂੰ ਬਹੁਤ ਬੁਰਾ ਲੱਗਦਾ ਹੈ, ਲੇਕਿਨ ਤੀਰ ਕਮਾਨ ਦੇ ਵਿੱਚ ਨਿਕਲ ਚੁੱਕਿਆ ਹੈ। ਹੁਣ ਤਾਂ ਬਸ ਜੋ ਵੀ ਹੈ ਉਸ ਦੀ ਜ਼ਿੰਦਗੀ ਦੇ ਵਿੱਚ ਹੈ, ਜੋ ਵੀ ਉਸਨੇ ਅੱਗੇ ਬਿਤਾਉਣਾ ਹੈ ਉਸ ਦੇ ਹੀ ਫੈਸਲੇ ਦਾ ਨਤੀਜਾ ਹੋਵੇਗਾ। ਤੁਹਾਨੂੰ ਕੀ ਲੱਗਦਾ ਹੈ ਕਿ ਜਸਪ੍ਰੀਤ ਨੇ ਚੰਗਾ ਕੀਤਾ ਜਾਂ ਨਹੀਂ? ਕੀ ਜਸਪ੍ਰੀਤ ਨੂੰ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕਰਨਾ ਚਾਹੀਦਾ ਸੀ? ਅਗਲੀ ਜੋ ਉਸ ਦੀ ਆਉਣ ਵਾਲੀ ਵਹੁਟੀ ਸੀ ਉਸ ਬਾਰੇ ਹੋਰ ਥੋੜ੍ਹਾ ਇੰਤਜ਼ਾਰ ਕਰਨਾ ਚਾਹੀਦਾ ਸੀ ਜਾਂ ਨਹੀਂ? ਜੇਕਰ ਜਸਪ੍ਰੀਤ ਦੀ ਸ਼ਾਦੀ ਕਿਸੇ ਮਾੜੀ ਔਰਤ ਨਾਲ ਹੋ ਜਾਂਦੀ, ਜੋ ਕਿ ਉਸਦੇ ਮਾਤਾ ਪਿਤਾ ਵਾਂਗ ਹੀ ਉਸ ਤੇ ਰੋਅਬ ਮਾਰਿਆ ਕਰਦੀ ਅਤੇ ਉਸ ਨੂੰ ਬਿਨਾਂ ਉਸ ਦੀ ਰੁਚੀ ਤੋਂ, ਬਿਨਾਂ ਉਸ ਦੇ ਹੁਨਰ ਤੋਂ ਇਸ ਤਰ੍ਹਾਂ ਕੰਮ ਕਰਨ ਦੇ ਲਈ ਦਬਾਅ ਪਾਉਂਦੀ, ਸ਼ਾਇਦ ਉਹ ਜਿਉਂਦਾ ਨਹੀਂ ਰਹਿ ਪਾਣਾ ਸੀ। ਸ਼ਾਇਦ ਜੇਕਰ ਉਸ ਦੀ ਤਾਈ ਨਾ ਹੁੰਦੀ, ਸ਼ਾਇਦ ਰਾਣੀ ਨਾ ਹੁੰਦੀ, ਉਸ ਦਿਨ ਉਸਨੇ ਨਹਿਰ ਦੇ ਵਿੱਚ ਛਾਲ ਮਾਰ ਜਾਣੀ ਸੀ। ਤੁਹਾਨੂੰ ਕੀ ਲੱਗਦਾ ਹੈ ਕਿ ਰਾਣੀ ਨੇ ਜੋ ਕੀਤਾ ਸਹੀ ਕੀਤਾ ਜਾਂ ਨਹੀਂ? ਆਪਣੀ ਜ਼ਿੰਦਗੀ ਅਤੇ ਜਸਪ੍ਰੀਤ ਦੀ ਜ਼ਿੰਦਗੀ ਬਾਰੇ ਸੋਚ ਕੇ ਜੋ ਆਪਣੇ ਘਰ ਵਾਲੇ ਦੀ ਜ਼ਿੰਦਗੀ ਖਰਾਬ ਕੀਤੀ, ਪਿੰਡ ਵਾਲਿਆਂ ਦੇ ਵਿੱਚ ਆਪਣੇ ਘਰ ਵਾਲੇ ਦਾ ਨਾਮ ਡੁਬੋਇਆ, ਕੀ ਉਹ ਸਹੀ ਸੀ ਜਾਂ ਫਿਰ ਬਿਲਕੁਲ ਗਲਤ? ਤੁਹਾਨੂੰ ਕੀ ਲੱਗਦਾ ਹੈ? ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਤੁਸੀਂ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ। ਵੀਡੀਓ ਚੰਗੀ ਲੱਗੀ ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ, ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।